ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਤੇ ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਆ ਤੁਸੀਂ ਸਭ ਖੁਸ਼ ਠੀਕ ਹੋਵੋਗੇ। ਤੇ ਲਓ, ਅੱਜ ਤੁਹਾਨੂੰ ਮੈਂ ਖੁਸ਼ ਰੱਖਣ ਵਾਸਤੇ ਹੀ ਨੁਕਤਾ ਵੀ ਉਹੀ ਪਾਉਂਗੀ, ਬੁਢਾਪੇ 'ਚ ਤੁਹਾਨੂੰ ਕਮਜ਼ੋਰੀ ਨਾ ਆਵੇ, ਹੈ ਨਾ। ਤੇ ਤੇ ਇੱਕ ਫੁਲਵੈਰੀ ਵਾਲਾ ਨੁਕਤਾ ਪਾਉਂਗੀ। ਤੇ ਪਾਉਣਾ ਤਾਂ ਜੇ ਟਾਈਮ ਲੱਗਿਆ ਤਾਂ ਤੀਜਾ ਜਿਹੜੇ ਕਿਡਨੀ ਖਰਾਬ ਹੋ ਜਾਂਦੇ ਆ ਉਹ ਵੀ ਪਾ ਦੂੰ, ਨਹੀਂ ਫਿਰ ਉਹ ਕੱਲ੍ਹ ਨੂੰ ਸਹੀ। ਤੇ ਲਓ, ਅੱਜ ਮੈਂ ਜੇ ਟਾਈਮ ਲੱਗਿਆ ਉਹ ਵੀ ਪਾ ਦੂੰ, ਹੈ ਨਾ। ਤੇ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ, ਰਸ਼ਮਿੰਦਰ ਕੌਰ ਪਤਾ ਨਹੀਂ ਕਿਹੜੀ ਭੈਣ, ਉਹਨੇ ਨਾ ਸਿਫਾਰਿਸ਼ ਕੀਤੀ ਹੈ, ਮੈਂ ਨਾਂ ਨਹੀਂ ਨਾਂ ਭੁੱਲ ਗਈ ਉਹਦੀ। ਕਹਿੰਦੀ ਸਾਨੂੰ ਹੀਰ ਤੇ ਹੀਰ ਦਾ ਤੇ ਸਹਿਤੀ ਦੋਵੇਂ ਆਨੰਦ ਭਰਜਾਈ ਦਾ ਜਵਾਬ ਸਵਾਲ ਨੇ, ਉਹ ਗੀਤ ਜ਼ਰੂਰ ਸੁਣਾਓ। ਤੇ ਲਓ, ਮੈਂ ਤੁਹਾਡੀ ਅੱਜ ਉਹ ਫਰਮਾਇਸ਼ ਪੂਰੀ ਕਰਦੀ ਹਾਂ। ਇਹ ਰਾਂਝਾ ਜਦੋਂ ਜੋਗੀ ਬਣ ਕੇ ਆ ਗਿਆ ਸੀਗਾ, ਹੀਰ ਤਾਂ ਇੱਥੇ ਆ ਗਈ ਤੇ ਉਹਨਾਂ ਉਹਨਾਂ ਨਾਲ ਵਿਆਹ ਕੇ ਤੋਰ ਸੀ ਕਿਹਦੇ ਨਾਲ? ਕੈਦੋ ਕੈਦੋ ਕਾਣੇ ਨਾਲ। ਤੇ ਫਿਰ ਰਾਂਝਾ ਫਿਰ ਜੋਗੀ ਬਣ ਕੇ ਆਇਆ ਉੱਥੇ ਤੇ ਉਹ ਨੰਦ ਨੇ ਪਛਾਣ ਲਿਆ, ਹੈ ਨਾ। ਉਹ ਫਿਰ ਆਪਦੀ ਭਰਜਾਈ ਨੂੰ ਕੀ ਕਹਿੰਦੀ ਹੈ, ਤੇ ਤੇ ਉਹਨਾਂ ਨੰਦ ਭਰਜਾਈ ਦੇ ਜਵਾਬ ਸਵਾਲ ਸੁਣ। ਗੱਲ ਸੁਣ ਨੀ ਹੀਰ ਸਲੇਟੜੀਏ ਭਾਬੋ, ਨੀ ਸਾਲੂ ਚ ਲਵੇਟੜੀਏ ਭਾਬੋ, ਇੱਕ ਜੋਗੀ ਆਇਆ ਨੀ, ਮੈਨੂੰ ਲੱਗਦਾ ਤੀ ਦੋ ਨਾਲ ਦਾ ਹੀਰੇ। ਆ ਦੇਖ ਭਾਬੀਏ ਨੀ, ਤੈਨੂੰ ਰਾਂਝਾ ਤਾਂ ਨੀ ਭਾਲਦਾ ਹੀਰੇ। ਏ ਤੁਰਦਾ ਉਹਦੀ ਤੋਰ ਕੁੜੇ, ਰੱਬ ਕਰਕੇ ਹੋਵੇ ਹੋਰ ਕੁੜੇ ਨੀ, ਮੈਥੋਂ ਮੁੱਖ ਨਾ ਮੈਥੋਂ ਮੁੱਖ ਨਾ ਦੇਖਿਆ ਜਾਵੇ ਨੀ, ਨੀਰ ਨੈਣਾਂ ਚੋਂ ਚੋ ਗਿਆ ਨਣਦੇ। ਮੈਂ ਲੁੱਟੀ ਗਈ ਅੜੀਏ ਨੀ, ਮੇਰਾ ਰਾਂਝਾ ਜੋਗੀ ਹੋ ਗਿਆ ਨਣਦੇ। ਇੱਕ ਦੂਜੇ ਤੋਂ ਸੋਹਣੇ ਨੀ ਤੁਹਾਡੀ ਜੋੜੀ ਬੜੀ ਪਿਆਰੀ। ਡਾਢੇ ਰੱਬ ਨੇ ਨੀ ਬਾਬੋ ਨੀ ਤੇਰੀ ਕਿੱਥੇ ਚੋਗ ਖਿਲਾਰੀ। ਤੈਨੂੰ ਰਾਂਝਾ ਕਿਵੇਂ ਮਿਲਿਆ ਨੀ ਮੈਨੂੰ ਹਾਲ ਸੁਣਾ ਦੇ ਬਾਰਾਂ ਸਾਲ ਦਾ ਹੀਰੇ। ਆ ਦੇਖ ਭਾਬੀਏ ਨੀ ਤੈਨੂੰ ਰਾਂਝਾ ਤਾਂ ਨੀ ਭਾਲਦਾ ਹੀਰੇ। ਤਖਤ ਹਜ਼ਾਰੇ ਨੂੰ ਛੱਡ ਕੇ ਆ ਗਿਆ, ਸਿਆਲੀ ਮੱਝੀਆਂ ਚਾਰੇ ਨੀ। ਪਿਆਰ ਸਾਡੇ ਦੇ ਵੈਰੀ ਬਣ ਗਏ, ਬਾਬਲ ਚੂਚਕ ਕਹਿ ਦੋ ਸਾਰੇ ਨੀ। ਜੱਟ ਜਦੋਂ ਸੀ ਵੰਝਲੀ ਵਜਾਉਂਦਾ, ਹੀਰ ਨੂੰ ਕੀਲ ਕੇ ਕੋਲ ਬਿਠਾਉਂਦਾ। ਫੁੱਲਾਂ ਵਰਗਾ ਚਿਹਰਾ ਜੱਟ ਦਾ, ਦਿਲ ਤਾਂ ਜੱਟੀ ਦਾ ਮੋਹ ਲਿਆ ਨਣਦੇ। ਮੈਂ ਲੁੱਟੀ ਗਈ ਅੜੀਏ ਨੀ ਮੇਰਾ ਰਾਂਝਾ ਜੋਗੀ ਹੋ ਗਿਆ ਨਣਦੇ। ਰਹੇ ਨਾ ਬੇਲੇ ਹੀਰ ਨਹੀਂ ਨਾ, ਰਹੇ ਨਾ ਬੇਲੇ ਨਾ ਹੀਰ ਸਲੇਟੀ, ਨਾ ਜੱਟ ਮੱਝੀਆਂ ਚਾਰੇ ਨੀ। ਨਾ ਵੰਝਲੀ ਤੇ ਨਾ ਹੀ ਪੂਰੀ, ਨਾ ਹੀਰ ਆਵੇ ਕੁੱਟ ਚੂਰੀ ਨੀ, ਨਾ ਬਸ ਮੇਰੇ ਨਾ ਬਸ ਤੇਰੇ, ਦੱਸ ਕੌਣ ਲਿਖੇ ਨੂੰ ਟਾਲਦਾ ਹੀਰੇ। ਆ ਦੇਖ ਭਾਬੀਏ ਨੀ ਤੈਨੂੰ ਰਾਂਝਾ ਤਾਂ ਨੀ ਭਾਲਦਾ ਹੀਰੇ। ਕੌਣ ਮੋਨ ਕਰਵਾਇਆ ਸਿਰ ਨੂੰ ਚਿਮਟਾ ਚੀਪੀ ਕੋਲੇ ਨੀ, ਗਲ ਵਿੱਚ ਮਾਲਾ ਭੇਸ ਫਕੀਰੀ, ਹੀਰ ਗਵਾਚੀ ਟੋਲੇ ਨੀ। ਕਿਵੇਂ ਯਾਰ ਨੂੰ ਗਲ ਲਮ ਲਾਵਾਂ, ਕਿਵੇਂ ਯਾਰ ਨੂੰ ਗਲ ਨਾਲ ਲਾਵਾਂ, ਨੀ ਮੈਂ ਕੀਤੀ ਭੁੱਲ ਬਖਸ਼ਾਵਾਂ ਨੀ। ਫੇਰ ਮਿਲਾਤਾ ਰੱਬ ਨੇ ਜਿਹੜਾ ਯਾਰ ਸੀ ਮੈਥੋਂ ਖੋਹ ਲਿਆ ਨਣਦੇ। ਨੀ ਮੈਂ ਲੁੱਟੀ ਗਈ ਅੜੀਏ, ਨੀ ਮੇਰਾ ਰਾਂਝਾ ਜੋਗੀ ਹੋ ਗਿਆ ਨਣਦੇ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ। ਹੀਰ ਦੀ, ਰਾਂਝੇ ਦੀਆਂ, ਇਹਨਾਂ ਦੀਆਂ ਕਹਾਣੀਆਂ ਜੇ ਸੁਣੋ, ਪਹਿਲਾਂ ਮੈਨੂੰ ਐਂ ਲੱਗਦਾ ਬਈ ਇਹ ਤਾਂ ਬਹੁਤ ਬੇਕਾਰ ਕੁੜੀਆਂ ਸੀ ਜਿਹੜੀਆਂ ਆਈਂ ਭੱਜੀਆਂ ਫਿਰੀ ਗਈਆਂ, ਪਰ ਜੇ ਤੁਸੀਂ ਇਹਨਾਂ ਦੀ ਜ਼ਿੰਦਗੀ ਪੜ੍ਹੋ ਤਾਂ ਤੁਸੀਂ ਇਹਨਾਂ ਨੂੰ ਸੱਤ ਵਾਰੀ ਨਮਸਕਾਰ ਕਰੋਗੇ। ਅਤੇ ਇਹਨਾਂ ਦੇ ਅਮਰ ਪਿਆਰ ਨੇ ਅਮਰ ਕਹਾਣੀਆਂ ਹੋ ਗਈਆਂ। ਅਤੇ ਇਹਨਾਂ ਦੀਆਂ ਸਮਾਧਾਂ 'ਤੇ, ਉਹ ਕੀ ਕਹਿੰਦੇ ਨੇ, ਆਪਾਂ ਸਮਾਧ ਕਹਿ ਦਿੰਦੇ ਹਾਂ, ਇਹ ਕਹਿੰਦੇ ਨੇ ਕੀ, ਮਜ਼ਾਰਾਂ 'ਤੇ ਲੋਕ ਦੀਵੇ ਲਾਉਂਦੇ ਨੇ, ਮੰਨਤਾਂ ਪੂਰੀਆਂ ਹੁੰਦੀਆਂ ਨੇ। ਇੰਨੀਆਂ ਮਤਲਬ ਇਹਨਾਂ ਦਾ ਜੱਤ ਸੱਤ ਇੰਨਾ ਪੱਕਾ ਸੀ। ਅਤੇ ਵਿਆਹ ਕੇ ਵੀ ਉਹ ਉੱਥੇ ਚਲੀ ਗਈ ਸੀ, ਫਿਰ ਵੀ ਰਾਂਝੇ ਕੋਲ ਹੀ ਪਹੁੰਚੀ। ਕੋਈ ਬਹਾਨਾ ਕਰਿਆ, ਕਿਵੇਂ ਕਰਿਆ, ਉਹਨੂੰ ਪਤੀ ਸਵੀਕਾਰ ਨਹੀਂ ਕਰਿਆ, ਮਾਪਿਆਂ ਨੇ ਬੇਸ਼ੱਕ ਉਹ ਕਰਤਾ ਸੀਗਾ, ਹੈ ਨਾ। ਅਤੇ ਐਵੇਂ ਜਿੱਕਰੀ ਸ਼ੀਰੀ ਫਰਿਆਦ, ਸੋਹਣੀ ਮਹੀਵਾਲ ਅਤੇ ਮਿਰਜ਼ਾ ਸਾਹਿਬਾਂ ਦਾ ਹੋ ਗਿਆ ਸੀ, ਉਹਨੇ ਉਹ ਕਾਨੇ ਤੋੜਤੇ ਸੀ। ਇਸੇ ਕਰਕੇ ਔਰਤ ਦਾ ਨਾਂ ਮੂਹਰੇ ਆਉਂਦਾ ਹੀਰ ਰਾਂਝਾ, ਪਰ ਉਹਨੇ ਦਗਾ ਕਰਿਆ ਸੀ ਨਾ, ਅਤੇ ਇਸ ਕਰਕੇ ਫਿਰ ਮਿਰਜ਼ੇ ਦਾ ਨਾਂ ਮੂਹਰੇ, ਸਾਹਿਬਾਂ ਦਾ ਨਾਂ ਪਿੱਛੇ, ਹੈ ਨਾ।
ਅਤੇ ਇਹ ਨਾ ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ, ਜੇ ਤੁਹਾਨੂੰ ਕਿਤੇ ਬੁੱਕ ਮਿਲ ਜੇ ਤਾਂ ਤੁਸੀਂ ਉਹ ਕਿਤਾਬ ਪੜ੍ਹਿਓ, ਉਹਦੇ ਵਿੱਚ ਇਹਨਾਂ ਦੀਆਂ ਬਹੁਤ, ਮੈਂ ਉਹ ਕਿਤਾਬ ਪੜ੍ਹੀ ਹੈ ਅਤੇ ਉੱਥੋਂ ਫਿਰ ਮੈਂ ਇਹਨਾਂ ਨੂੰ ਨਮਸਕਾਰ ਕਰਨ ਲੱਗੀ। ਮੈਨੂੰ ਬਹੁਤ ਸੋਹਣੇ ਲੱਗਦੇ ਨੇ ਇਹਨਾਂ ਦੇ ਗੀਤ, ਜਿਹੇ ਜਿਹੇ ਜਿਹੜੇ ਤੁਹਾਨੂੰ ਆਉਂਦੇ ਸੀ ਉਨੇ ਕੁ ਤੁਹਾਨੂੰ ਸੁਣਾ ਤੇ, ਹੈ ਨਾ। ਇਹ ਵੈਸੇ ਊਂ ਤਾਂ ਰਿਕਾਰਡ ਹੋਰ ਹਿਸਾਬ ਨਾਲ ਹੋਇਆ, ਫਿਰ ਮੈਂ ਲੰਬੀ ਹੇਕ ਬਣਾ ਕੇ ਤੁਹਾਨੂੰ ਸੁਣਾਇਆ, ਹੈ ਨਾ।
ਦੇਖ ਲੈ, ਇਹਨੂੰ ਇਹਨੂੰ ਭਜਾ ਤਾ ਭਜਾ ਤਾ ਸੀ ਰਾਂਝੇ ਨਾਲ ਫਿਰ ਹਨਾ।
ਹਾਂ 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 ਅਤੇ ਉਹ ਸਹਿਤੀ ਨੇ ਨਣਦ ਭਰਜਾਈ ਦੀ ਵੀ ਕੋਈ ਗੱਲ ਸੀ ਨਾ। ਅਤੇ ਫਿਰ ਉਹ ਤੁਸੀਂ ਮਤਲਬ ਹੁਣ ਤੁਸੀਂ ਆ ਜਿਓ ਨੁਕਤੇ ਵੱਲ, ਹੈ ਨਾ। ਪਰਮਾਤਮਾ ਕਰੇ ਤੁਸੀਂ ਸਾਰੇ ਤੰਦਰੁਸਤ ਰਹੋ, ਬੁਢਾਪੇ ਦੀ ਕਮਜ਼ੋਰੀ ਕਮਜ਼ੋਰੀ ਦੂਰ ਕਰੋ। ਪਤਾ ਕੀ ਹੈ, ਕਹਿੰਦੇ ਵੀ ਜੇ ਜਿਵੇਂ ਮਤਲਬ ਜਲਦੀ ਬੁਢਾਪਾ ਨਹੀਂ ਆਊਗਾ ਜੇ ਅਸੀਂ ਰਸਾਇਣ ਚੂਰਨ ਹੈ, ਉਹ ਬਾਜ਼ਾਰ 'ਚੋਂ ਮਿਲਦਾ, ਮੇਰੇ ਸਤਿਗੁਰਾਂ ਤਾਂ ਵੀਹ ਕੁ ਰੁਪਏ ਦਾ ਸੌ ਗ੍ਰਾਮ ਆ ਜਾਂਦਾ, ਸੌ ਗ੍ਰਾਮ ਲਿਆ ਦੀ ਪੈਕਿੰਗ ਲਿਆਇਓ, ਬਾਜ਼ਾਰ 'ਚੋਂ ਪੈਂਤੀ ਚਾਲੀ ਦਾ ਆਉਂਦਾ ਹੋਣਾ, ਹੁਣ ਮਹਿੰਗਾ ਹੋ ਗਿਆ ਹੋਣਾ, ਹੈ ਨਾ। ਅਤੇ ਉਹ ਤੁਸੀਂ ਦੁੱਧ ਜਾਂ ਕੋਸੇ ਪਾਣੀ ਨਾਲ ਜਾਂ ਕੋਸੇ ਦੁੱਧ ਨਾਲ ਅੱਧਾ ਹੀ ਚਮਚਾ ਲੈਣਾ। ਜਦੋਂ ਚਾਲੀ ਪੰਜਾਹ ਸਾਲ ਦਾ ਜਿਵੇਂ ਪਿਸ਼ਾਬ ਦੀ ਕੋਈ ਮਤਲਬ ਜਲਦੀ ਜਾਣਾ ਪੈਂਦਾ, ਨਹੀਂ ਰੁਕਦਾ, ਹੈ ਨਾ, ਬੰਨ ਕਮਜ਼ੋਰ ਹੋ ਜਾਂਦੇ ਨੇ, ਬੁਢਾਪੇ ਦੀ ਕਮਜ਼ੋਰੀ ਹੋਈ ਹੁੰਦੀ ਹੈ। ਉਹ ਜੇ ਤੁਸੀਂ ਰਸਾਇਣ ਚੂਰਨ ਲਾਉਂਗੇ, ਉਹ ਇਹਨੂੰ ਕੰਟਰੋਲ ਕਰੂਗਾ। ਹੁਣ ਵੀ ਜੇ ਮੇਰੇ ਵਰਗੀਆਂ ਵੀ ਲੈਂਦੀਆਂ ਨੇ ਨਾ, ਤਾਂ ਫਿਰ ਉਹ ਉਹਨੂੰ ਕੰਟਰੋਲ ਕਰਦਾ। ਕੀ ਨਾਮ ਹੈ? ਰਸਾਇਣ ਚੂਰਨ। ਕਹਿ ਕੇ ਤੁਸੀਂ ਉੱਥੋਂ ਲਿਆਓ ਬਾਜ਼ਾਰ 'ਚੋਂ, ਅਤੇ ਦੇਸੀ ਦੁਕਾਨਾਂ ਤੋਂ ਮਿਲ ਜੂਗਾ, ਨਹੀਂ ਫਿਰ ਸਤਿਗੁਰਾਂ ਦੇ ਆਸ਼ਰਮਾਂ 'ਚੋਂ ਆਸ਼ਰਮਾਂ 'ਚੋਂ ਤਾਂ ਮਿਲਦਾ ਹੀ ਹੈ, ਉੱਥੋਂ ਥੋੜ੍ਹਾ ਸਸਤਾ ਮਿਲ ਜਾਂਦਾ ਹੈ ਨਾ। ਅਤੇ ਸੌ ਗ੍ਰਾਮ ਦੀ ਪੈਕਿੰਗ ਲੈ, ਇਹਦੇ ਨਾਲ ਹੀ ਤੁਹਾਨੂੰ ਆਪੇ ਪਤਾ ਲੱਗ ਜੂਗਾ, ਹੈ ਨਾ। ਅਤੇ ਲਓ ਬਾਕੀ ਇੱਕ ਦੂਜਾ ਨੁਕਤਾ ਮੈਂ ਤੁਹਾਨੂੰ ਕਿਹਾ ਸੀ ਪਾਉਂਗੀ ਫਲਵੈਰੀ ਵਾਸਤੇ। ਉਹ ਕਈ ਭੈਣਾਂ ਨੇ ਕਿਹਾ ਵੀ ਇਹ ਫਲਵੈਰੀ ਪੈ ਜਾਂਦੀ ਆ, ਹੋਈ ਆ ਸਾਡੇ, ਉਹਦਾ ਕਿਵੇਂ ਇਲਾਜ। ਅਤੇ ਉਹ ਵੀ ਮੈਂ ਇੱਕ ਗ੍ਰੰਥ 'ਚ ਦਾਰੁਲ ਸ਼ਿਫਾ ਗ੍ਰੰਥ ਹੈ, ਉਹਦੇ ਵਿੱਚੋਂ ਪੜ੍ਹਿਆ, ਉਹ ਦੱਸਿਆ ਵੀ ਤੁਹਾਨੂੰ ਪਹਿਲਾਂ ਵੀ ਵੈਸੇ ਮੈਂ ਪਾਤੀ ਸੀ, ਬਾਬਚੀ, ਹੈ ਨਾ, ਸੌ ਕੁ ਗ੍ਰਾਮ ਲਿਆਓ, ਕਿੱਥੋਂ? ਪੰਸਾਰੀ ਤੋਂ, ਪਤਾ ਲੱਗ ਗਿਆ ਨਾ, ਬਾਬਚੀ ਉਹ ਪੰਸਾਰੀ ਦੁਕਾਨ ਤੋਂ ਲਿਆਓ। ਬਹੁਤ ਹੀ ਖੱਟੀ ਲੱਸੀ ਹੋਵੇ, ਖੱਟੀ ਲੱਸੀ ਦੇ ਵਿੱਚ ਉਹਨਾਂ ਨੂੰ ਉਹਦਾ ਲੇਪ ਕਰਕੇ ਜਿੱਥੇ ਤੁਹਾਡੇ ਫਲਵੈਰੀ ਹੈ, ਚਿਹਰੇ 'ਤੇ ਹੈ ਨਾ, ਜੇ ਹੱਥਾਂ 'ਤੇ ਵੀ ਹੈ, ਉੱਥੇ ਉਹਦਾ ਲੇਪ ਕਰੋ। ਜਿੱਥੇ ਵੀ ਇਹ ਚਿੱਟੇ ਦਾਗ ਫਲਵੈਰੀ ਹੈ ਉੱਥੇ ਲਾਓ, ਪਰਮਾਤਮਾ ਭਲੀ ਕਰੂਗਾ ਅਤੇ ਇਹ ਸਭ ਕੁਸ਼ਟ ਰੋਗ ਦਾ ਨਾਸ਼ ਕਰੂਗਾ। ਕਿਹਾ ਜੇ ਵੀ ਕੁਸ਼ਟ ਹੈ, ਇਹ ਕੁਸ਼ਟ ਰੋਗ ਹੀ ਹੁੰਦਾ, ਸਮਝ ਗਏ ਨਾ। ਅਤੇ ਇਹ ਤੁਸੀਂ ਕੱਲ੍ਹ ਨੂੰ ਫਿਰ ਕਿਡਨੀਆਂ ਬਾਰੇ ਪਾਉਂਗੀ, ਫਿਰ ਵੀਡੀਓ ਲੰਬੀ ਹੋਈ ਜਾਂਦੀ ਆ, ਤੁਹਾਨੂੰ ਦੇਖਣੀ ਔਖੀ ਹੋ ਜੂਗੀ। ਅਤੇ ਲਓ ਹੁਣ ਤੁਸੀਂ ਮਾਣੋ ਮੇਰੇ ਗੀਤ ਦਾ ਆਨੰਦ ਅਤੇ ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਨੁਕਤਾ ਵੀ ਜਿਹਨੂੰ ਵੀ ਲੋੜ ਹੈ, ਹੋਰ ਕਿਸੇ ਭੈਣ ਭਾਈ ਨੂੰ ਦੱਸਿਆ ਕਰੋ। ਆ ਮੈਂ ਤਾਂ ਇਹ ਹੋਕਾ ਦੇਣਾ ਹੀ ਦੇਣਾ, ਤੁਸੀਂ ਇਹਨੂੰ ਅਪਣਾਉਣਾ ਨਾ, ਤੁਹਾਨੂੰ ਜਿਹਨੂੰ ਲੋੜ ਆ ਉਹ ਤਾਂ ਅਪਣਾਈ ਜਾਂਦੇ। ਬਹੁਤ ਭੈਣਾਂ ਕਹਿੰਦੇ ਸਾਨੂੰ ਜੀ ਅਸੀਂ ਆਹ ਨੁਕਤਾ ਪਾਇਆ ਅਪਣਾ ਲਿਆ ਜੀ, ਅਸੀਂ ਠੀਕ ਆ। ਅਤੇ ਅੱਖਾਂ ਦਾ ਜਿਹੜਾ ਮੈਂ ਸੁਰਮਾ ਦਿੰਦੀ ਹਾਂ, ਉਹ ਮੈਂ ਤੁਹਾਨੂੰ ਇੱਥੋਂ ਆਪਦੇ ਕੋਲੋਂ ਹੀ ਭੇਜਦੀ ਹਾਂ। ਅਤੇ ਬੱਚਾ ਪਾਓ, ਸੌ ਸਾਲ ਦਾ ਬੁੜਾ ਪਾਓ, ਉਹਦੀ ਨਿਗਾਹ ਸਹੀ ਰਹੂਗੀ, ਹੋ ਜੂ ਉੱਥੇ ਸਥਿਰ ਹੋ ਜੂ। ਪੰਤਾਲੀ ਸਾਲ ਤੱਕ ਦੇ ਦੇ ਬੱਚਿਆਂ ਦੀਆਂ ਐਨਕਾਂ ਨੰਬਰ ਘੱਟ ਜਾਂਦੇ, ਐਨਕ ਲਹਿ ਜਾਂਦੀ ਹੈ। ਅਤੇ ਜਿਹੜੀ ਤੁਸੀਂ ਮੇਰੀ ਵੀਡੀਓ ਦੇਖੀ ਹੋਣੀ ਦਸੰਬਰ 'ਚ ਦਸੰਬਰ ਤੇਈ 'ਚ, ਉਹ ਸਾ ਉਹ ਤਾਂ ਮੁੰਡਾ ਚੌਂਹਠ ਸਾਲ ਦਾ, ਜਿਹਦੇ ਉਹਦਾ ਚੌਥੇ ਦਿਨ ਹੀ ਉਹਦਾ ਨੰਬਰ ਘਟਿਆ ਸੀ। ਹੈਂ, ਇਹ ਆਪਣੀ ਕਿਸਮਤ ਹੈ, ਹੈ ਨਾ। ਅਤੇ ਬਹੁਤ ਹੀ ਹੈ ਜਮੀ ਸਸਤਾ ਅਤੇ ਸੌਖੀਆਂ ਚੀਜ਼ਾਂ। ਉਹ ਮੈਨੂੰ ਨੁਕਤਾ ਪਾਉਣ ਨਹੀਂ ਦਿੱਤਾ, ਕਹਿੰਦੇ ਜੀ ਇਹ ਤੁਸੀਂ ਆਪਦੇ ਕੋਲੋਂ ਭੇਜੋ, ਨਹੀਂ ਤਾਂ ਮੈਂ ਨੁਕਤਾ ਹੀ ਪਾ ਦਿੰਦੀ, ਆਪੇ ਬਣਾਈ ਪਾਈ ਜਾਂਦੀ, ਹੈ ਨਾ। ਅਤੇ ਮੇਰੇ ਨੂੰ ਤੁਸੀਂ ਲਓ ਮਾਣੋ ਇਸ ਗੀਤ ਦਾ ਆਨੰਦ। ਹੁਣ ਮੈਨੂੰ ਦਿਓ ਛੁੱਟੀ, ਕੱਲ੍ਹ ਨੂੰ ਨਵੇਂ ਉਸ ਗੀਤ ਨਾਲ ਅਤੇ ਨਵੇਂ ਨੁਕਤੇ ਨਾਲ। ਕੱਲ੍ਹ ਨੂੰ ਕਿਡਨੀਆਂ ਵਾਲਾ ਹੀ ਨੁਕਤਾ ਪਾਉਣਾ। ਅੱਜ ਮੈਨੂੰ ਕਈਆਂ ਨੇ ਕਿਹਾ ਜੀ ਉਹ ਫੇਰ ਦੁਬਾਰਾ ਪਾਓ ਇੱਟ ਸਿੱਟ ਵਾਲਾ, ਹੈ ਨਾ। ਹੁਣ ਤਾਂ ਆਮ ਹੋ ਗਈ ਨਾਲ ਇੱਟ ਸਿੱਟ, ਕੱਲ੍ਹ ਨੂੰ ਹੋਰ ਮੈਂ ਨੁਕਤਾ ਪਾਉਂਗੀ। ਲਓ ਮਾਣੋ ਇਸ ਦਾ ਆਨੰਦ ਅਤੇ ਕੱਲ੍ਹ ਨੂੰ ਆਪਾਂ ਹੱਸਦੇ ਖੇਡਦੇ ਫੇਰ ਮਿਲਾਂਗੇ।